ਨਸ਼ੇ ਦੀ ਗੱਲ ਕਰ ਰਹੇ ਸੀ, ਜ਼ਹਿਰੀਲੀ ਸ਼ਰਾਬ ਕਾਰਨ ਮੌਤਾਂ ਹੋਈਆਂ ਨੇ ਪੰਜਾਬ ਵਿੱਚ ਚੌਦਾਂ ਮਜੀਠੇ ਹਲਕੇ ਦੇ ਵਿੱਚ।
ਯੁੱਧ ਨਸ਼ਿਆਂ ਵਿਰੁੱਧ ਦੀ ਫੂਕ ਨਿਕਲ ਗਈ ਹੈ। ਮਾਨ ਸਾਹਿਬ, ਕਿੱਥੇ ਹੈ ਤੁਹਾਡਾ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ? ਪੰਦਰਾਂ ਲੋਕ ਮਰ ਚੁੱਕੇ ਹੈ, ਹਜੇ ਪਤਾ ਨਹੀਂ ਹੋਰ ਕਿੰਨੇ ਮਰ ਸਕਦੇ ਹੈ। ਜ਼ਹਿਰੀਲੀ ਸ਼ਰਾਬ ਤੇ ਨਕਲੀ ਸ਼ਰਾਬ ਪੁਲਿਸ ਦੀ ਆੜ ਦੇ ਵਿੱਚ ਥਾਣੇ ਦੇ ਨਾਲ ਬਣ ਰਹੀ ਸੀ, ਜਿੱਥੇ ਮੁਕੰਮਲ ਤੌਰ ਤੇ ਤੁਹਾਡਾ ਪ੍ਰਸ਼ਾਸਨ ਫੇਲ ਹੋ ਗਿਆ ਹੈ। ਔਰ ਇਸ ਗੱਲ ਨੇ ਮੋਹਰ ਲਾਤੀ ਹੈ ਕਿ ਤੁਸੀਂ ਕੇਵਲ ਵਿਖਾਵਾ ਕਰ ਰਹੇ ਸੀ, ਨਸ਼ਿਆਂ ਦੇ ਖਿਲਾਫ ਲੜਾਈ ਨਹੀਂ ਲੜ ਰਹੇ ਸੀ। ਔਰ ਲੋਕਾਂ ਦੇ ਘਰ ਢਾਉਣ ਨਾਲ ਤੇ ਇਸ ਤਰ੍ਹਾਂ ਦੇ ਨਾਅਰੇ ਦੇਣ ਨਾਲ ਪੰਜਾਬ ਚੋਂ ਨਸ਼ਾ ਖਤਮ ਨਹੀਂ ਹੋਣਾ। ਨਸ਼ਾ ਖਤਮ ਕਰਨਾ ਤਾਂ ਨੌਕਰੀਆਂ ਦਿਓ, ਨਸ਼ਾ ਖਤਮ ਕਰਨਾ ਤਾਂ ਆਲਟਰਨੇਟਿਵ ਹੱਲ ਬਾਰੇ ਸੋਚੋ। ਔਰ ਆ ਜਿਹੜੇ ਬੰਦੇ ਮਰੇ ਐ, ਇਹਦੀ ਜਾਂਚ ਕਰਾਓ। ਤੁਹਾਡੇ ਵੱਡੇ ਪੁਲਿਸ ਦੇ ਅਧਿਕਾਰੀ ਇਹਦੇ ਵਿੱਚ ਸ਼ਾਮਿਲ ਹੈ। ਇਸ ਕਰਕੇ ਸ਼ਰਾਬ ਦਾ ਧੰਦਾ ਚੱਲ ਰਿਹਾ ਸੀ, ਪੰਦਰਾਂ ਬੰਦਿਆਂ ਦੀਆਂ ਮੌਤਾਂ ਹੋਈਆਂ।